ਕਹਿੰਦੇ ਕੱਲ੍ਹ ਪੰਜਾਬ ਨੇ ਰਾਵਣ ਦਾ ਪੁਤਲਾ ਫੂਕਣ ਤੋਂ ਬਾਅਦ ਬਹੁਤ ਜ਼ਿਆਦਾ ਤਰੱਕੀ ਕਰ ਲਈ ਹੈ। ਪੰਜਾਬ ਦੀ ਇਕੋਨਮੀ ਪੰਜਾਹ ਪਰਸੈਂਟ ਵੱਧ ਗਈ, ਬੇਰੁਜ਼ਗਾਰਾਂ ਨੂੰ ਨੌਕਰੀਆਂ ਮਿਲ ਗਈਆਂ, ਹੋਰ ਵੀ ਜਿੰਨੇ ਪੰਜਾਬ ਦੇ ਮੁੱਦੇ ਸਨ ਸਾਰੇ ਹੱਲ ਹੋ ਗਏ। ਜੇ ਇਸ ਤਰ੍ਹਾਂ ਪੁਤਲੇ ਫੂਕਣ ਨਾਲ ਮਸਲੇ ਹੱਲ ਹੁੰਦੇ ਆ ਤਾਂ ਮੈਂ ਕਹਿੰਦਾ ਹਾਂ ਇੱਕ ਦਿਨ ਕਿਉਂ ਫੂਕਣਾ ਹੈ, ਸਾਰਾ ਸਾਲ ਹੀ ਫੂਕੋ। ਜਿਹੜੀ ਸਭ ਤੋਂ ਵੱਡੀ ਖੱਚ ਹੁੰਦੀ ਹੈ ਉਹ ਵੀ ਰਾਵਣ ਦਾ ਪੁਤਲਾ ਫੂਕੀ ਜਾਂਦੀ ਹੈ। ਪਰ ਸਾਡੇ ਲੋਕਾਂ ਦੇ ਦਿਮਾਗਾਂ ਦੇ ਵਿੱਚ ਹੀ ਇਸ ਤਰ੍ਹਾਂ ਫਿੱਟ ਕੀਤਾ ਗਿਆ ਹੈ, ਜਿਹੜਾ ਤਾਂ ਇੱਕ ਗਿਆਨਵਾਨ ਬੰਦਾ ਹੈ ਉਹਦੇ ਤਾਂ ਅਸੀਂ ਪੁਤਲੇ ਫੂਕੀ ਜਾਂਦੇ ਹਾਂ ਅਤੇ ਜਿਹੜੇ ਸਭ ਤੋਂ ਚੋਰ, ਠੱਗ, ਲੁਟੇਰੇ ਹੈ ਉਹਨਾਂ ਨੂੰ ਅਸੀਂ ਰਾਜ ਭਾਗ ਦਿੱਤਾ ਹੋਇਆ ਹੈ। ਜੇ ਤੁਸੀਂ ਪੁਤਲੇ ਹੀ ਫੂਕਣੇ ਆ ਤਾਂ ਸਭ ਤੋਂ ਪਹਿਲਾਂ ਫੂਕੋ ਮਾਸਟਰ ਤਾਰਾ ਸਿੰਘ ਦਾ, ਜਿਹਨੇ ਸਾਡੀ ਝੋਲੀ 'ਚ ਭਾਰਤ ਮਾਤਾ ਪਾਤੀ। ਉਸ ਤੋਂ ਬਾਅਦ ਫੂਕੋ ਬੇਅੰਤੇ ਬੁੱਚੜ ਦਾ, ਕੇ ਪੀ ਐਸ ਗਿੱਲ ਦਾ, ਜਿਨ੍ਹਾਂ ਨੇ ਸਾਡੀ ਜਵਾਨੀ ਦਾ ਘਾਣ ਕਰ ਦਿੱਤਾ। ਅਤੇ ਉਸ ਤੋਂ ਬਾਅਦ ਫੂਕੋ ਆਹ ਜਿਹੜੇ ਇੱਕ ਸੌ ਸਤਾਰਾਂ ਚੋਰ, ਇਹ ਤਾਂ ਸਭ ਤੋਂ ਵੱਡੇ ਰਾਵਣ ਆ ਜਿਹੜੇ ਅਸੀਂ ਚੁਣ ਕੇ ਭੇਜੇ ਹੈ। ਜੇ ਇਹਨਾਂ ਨੇ ਪੰਜਾਬ ਦਾ ਇੱਕ ਵੀ ਮਸਲਾ ਹੱਲ ਕੀਤਾ ਤਾਂ ਦੱਸ ਦਿਓ, ਸਭ ਤੋਂ ਵੱਡੇ ਰਾਵਣ ਤਾਂ ਇਹ ਹਨ। ਪਰ ਸਾਡੇ ਲੋਕਾਂ ਦੀ ਫਿਤਰਤ ਹੀ ਇਹ ਬਣ ਚੁੱਕੀ ਹੈ ਕਿ ਜਿਹੜੇ ਗਿਆਨਵਾਨ ਹਨ ਉਹਨਾਂ ਨੂੰ ਗਾਲਾਂ ਕੱਢੋ, ਜਿਹੜੇ ਚੋਰ, ਲੁਟੇਰੇ, ਡਾਕੂ ਇਕੱਠੇ ਹੋਏ ਹਨ ਉਹਨਾਂ ਨੂੰ ਰਾਜ ਭਾਗ ਦੇ ਦਿਓ।